ਜਿੰਨੇ ਦਿਨੀ ਅਸੀਂ ਮਹਾਂਪੁਰਖਾਂ ਦੇ ਚਰਨੀ ਗਏ, ਸਨ ਉੱਨੀ ਸੌ ਬਹੱਤਰ ਦੀਆਂ ਗੱਲਾਂ ਨੇ। ਮਾਫ ਕਰਨਾ Khalsa ਜੀ, ਜਿਹੜਾ ਮੈਨੂੰ ਸੰਤਾਂ ਕੋਲ ਲੈ ਕੇ ਗਿਆ ਨਾ, ਉਹਨੇ ਮੇਰੇ ਤੇ ਬੜਾ ਟਾਈਮ ਲਾਇਆ, ਕਿਉਂਕਿ ਮੇਰੀ ਅਟੁੱਟ ਸ਼ਰਧਾ Guru Granth Sahib ਤੇ ਸੀ। ਉਹਨੇ ਇਹੋ ਜਿਹੇ ਤਰੀਕੇ ਨਾਲ ਮੈਨੂੰ ਘੇਰਿਆ ਨਾ, ਮੈਨੂੰ ਭੱਜਣ ਨੂੰ ਰਾਹ ਨਾ ਮਿਲਿਆ। ਮੈਨੂੰ ਕਹਿੰਦਾ ਕਿ ਜਾ ਤੇ ਸਹੀ। ਮੈਂ ਕਿਹਾ ਕਿਹੋ ਜਿਹੇ ਦਾਸ ਨੇ, ਬਾਣੀ ਤਾਂ ਆਪਾਂ ਵੀ ਪੜ੍ਹਦੇ ਹਾਂ। ਜਦੋਂ ਆਹ ਤੁਕਾਂ ਪੜ੍ਹਨੀਆਂ ਨਾ gurbani ਦੀਆਂ, ਮਾਫ ਕਰਨਾ, ਗਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੇ ਸੋ ਮੁਕਤਾ ਹੋਏ, ਸੁਣ ਮੀਤਾ ਨਾਨਕ ਬਿਨਵੰਤਾ, ਸਾਧ ਜਨਾਂ ਕੀ ਅਚਰਜ Katha. ਜਦੋਂ ਇੱਥੇ ਆਉਣਾ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨ ਪੇਖੈ ਏਕਸ ਬਿਨ ਕੋਏ, ਨਾਨਕ ਲੱਛਣ ਬ੍ਰਹਮ ਗਿਆਨੀ ਹੋਏ। ਮਾਫ ਕਰਨਾ, ਜਦੋਂ ਇਹੋ ਇਸ ਤਰ੍ਹਾਂ ਬਾਣੀ ਪੜ੍ਹਨੀ ਜਾਂ ਹੋਰ gurbani ਦੀਆਂ ਤੁਕਾਂ ਪੜ੍ਹਨੀਆਂ, Sant ਜਪਾਉਂਦਾ ਤੇਰਾ ਨਾਮ, ਉਹ ਰਾਮ ਦਾਤਾ ਮੁਕਤੀ ਦਾ। Sant ਜਪਾਉਂਦਾ ਤੇਰਾ ਰਾਮ ਦਾਤਾ ਮੁਕਤੀ ਦਾ, ਪਿਆਰੇ Sant ਜਪਾਉਂਦਾ ਤੇਰਾ। Sant ਜਪਾਉਂਦਾ ਤੇਰਾ ਨਾਮ, ਜਪਾਉਂਦਾ ਤੇਰਾ ਨਾਮ, ਰਾਮ ਦਾਤਾ ਮੁਕਤੀ ਦਾ ਜੀ। ਪਿਆਰੇ Sant ਜਪਾਉਂਦਾ ਤੇਰਾ ਰਾਮ ਦਾਤਾ ਮੁਕਤੀ ਦਾ। ਕਬੀਰ seva ਕੋ ਦੋ ਭਲੇ, ਇੱਕ Sant ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਉਹ Sant ਜਪਾਵੈ।
ਉਹ Guru ਕੀ ਸੰਗਤ ਇਹਨੂੰ ਫਿਰ ਜਾਣ ਲਈ ਮਜਬੂਰ ਹੋਣਾ ਹੀ ਪਿਆ। ਔਰ ਸੱਚ ਕਰਕੇ ਜਾਣਿਓ, ਮੈਂ ਉਹਨੂੰ ਪੁੱਛ ਬੈਠਾ ਜੀ ਉਹ ਕਿਹੋ ਜਿਹੇ Sant ਨੇ? ਕਹਿਣ ਲੱਗੇ ਬਸ ਇੱਕ ਵਾਰੀ ਤੂੰ ਤੁਰ ਗਿਆ, ਮੁੜ ਕੇ ਆਉਣਾ ਹੀ ਨਹੀਂ। ਉਹ ਇਹੋ ਜਿਹੇ Sant ਨੇ, ਇੱਕ ਵਾਰੀ ਚੱਲ, ਬੜਾ ਪਰਉਪਕਾਰ ਹੈ ਕਿਸੇ ਨੂੰ Guru ਦੇ ਲੜ ਲਾਉਣਾ। ਇੱਕ ਵਾਰੀ ਕਹਿ ਦੇ waheguru. ਇਹ ਬਹੁਤ ਵੱਡਾ, ਇਸ ਤੋਂ ਵੱਡਾ ਪਰਉਪਕਾਰ ਦੁਨੀਆ ਤੇ ਕੋਈ ਨਹੀਂ। ਕਿਸੇ ਨੂੰ Guru ਚਰਨਾਂ ਨਾਲ ਜੋੜਨਾ, ਬਾਬਾ ਨੰਦ Singh ਜੀ ਕਿਹਾ ਕਰਦੇ ਸਨ, ਕਿਸੇ ਰੱਬ ਤੋਂ ਭੁੱਲੇ ਨੂੰ ਰੱਬ ਨਾਲ ਜੋੜ ਦੇਣਾ ਇਹ ਤੋਂ ਵੱਡਾ ਪੁੰਨ ਨਹੀਂ। ਕਿਸੇ ਰੱਬ ਨਾਲ ਨਾਲੋਂ ਮਾਫ ਕਰਨਾ ਜੁੜੇ ਨਾਲ, ਕਿਸੇ ਨੂੰ ਰੱਬ ਨਾਲ ਨਾਲ ਜੁੜੇ ਨਾਲੋਂ ਤੋੜ ਦੇਣਾ ਇਹ ਤੋਂ ਵੱਡਾ ਕੋਈ ਦੁਨੀਆ ਤੇ ਪਾਪ ਨਹੀਂ। ਜਦੋਂ ਦਾਸ ਗਿਆ, ਆੜਾ ਪਹਿਲੀ ਸੰਗਰਾਂਦ ਦਾ ਦਿਨ ਹੈ ਨਾ, ਅੱਜ ਦੇ ਦਿਨ ਇਸ ਗੰਦਗੀ ਨਾਲ ਭਰੇ ਸਰੀਰ ਨੂੰ ਸੰਤ ਬਾਬਾ ਈਸ਼ਰ ਸਿੰਘ ਰਾੜੇ ਵਾਲੇ ਮਹਾਂਪੁਰਖਾਂ ਦੀ ਚਰਨ ਛੋਹ ਪ੍ਰਾਪਤ ਹੋਈ ਸੀ। Khalsa ਜੀ ਪ੍ਰੋਗਰਾਮ ਬਣ ਗਿਆ। ਮੇਰੀ ਦਾਸ ਨੇ ਆਖਿਆ ਵੀ ਸਾਈਕਲ ਤੇ ਚੱਲਾਂਗੇ। ਲੱਗੇ ਕਹਿਣ ਜੀ ਰਸਤਾ ਬੜੀ ਦੂਰ ਦਾ, ਤੁਸੀਂ ਇੰਜ ਕਰੋ ਫਿਰ ਜੇ ਸਾਈਕਲ ਤੇ ਆਉਣਾ ਤੂੰ ਸਾਈਕਲ ਤੇ ਆ ਜੀ, ਅਸੀਂ ਤਾਂ ਬੱਸ ਤੇ ਜਾਵਾਂਗੇ। ਪਟਿਆਲੇ ਤੋਂ ਸਵੇਰੇ ਚਾਰ ਕੁ ਵਜੇ ਸਾਈਕਲ ਫੜੀ। ਉਹਨਾਂ ਸਮਿਆਂ ਦੀਆਂ ਗੱਲਾਂ ਨੇ, ਸ਼ਰਧਾ ਤੋਂ ਬਿਨਾਂ ਕੁਝ ਨਹੀਂ ਬਣਦਾ। ਜੇ ਤੁਹਾਡੀ ਸ਼ਰਧਾ ਨਹੀਂ ਨਾ ਹੈਗੀ, ਇੱਕ ਵਾਰੀ ਕਹਿ ਦਿਓ waheguru. ਜੇ ਪ੍ਰੇਮ ਨਹੀਂ ਹੈਗਾ ਤੁਹਾਡਾ ਵੀ ਘਰ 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 ਕੋਈ ਕੰਮ ਕਰਕੇ ਦੇਖ ਲਿਓ। ਜੇ ਤੁਸੀਂ ਕਿਸੇ ਕੰਮ ਨੂੰ ਪਿਆਰ ਨਾਲ ਨਹੀਂ ਨਾ ਕਰਦੇ ਤਾਂ ਤੁਹਾਨੂੰ ਉਹ ਕੰਮ ਦਾ ਮਜ਼ਾ ਹੀ ਨਹੀਂ ਆਏਗਾ। ਖੈਰ Guru ਕੀ ਸੰਗਤ ਦਾਸ ਪਟਿਆਲੇ ਤੋਂ ਸਾਈਕਲ ਦੇ ਰਾੜਾ Sahib ਪੁੱਜਾ। ਅੱਗੇ Sant ਮਹਾਰਾਜ ਪਹਿਲਾ ਹੀ ਸ਼ਬਦ ਸੀ Khalsa ਜੀ ਉਸ ਦਿਨ ਦੇ Kirtan ਦਾ, ਮੈਨੂੰ ਅਜੇ ਤੱਕ ਯਾਦ ਹੈ। ਜਦੋਂ ਹੁੰਦੀ ਆ ਗੁਰਾਂ ਦੀ ਕਿਰਪਾ, ਉਹ ਵਿਛੜੇ ਆਣ ਮਿਲਦੇ, ਦੀ ਗੁਰਾਂ ਦੀ ਵਿਛੜਾ ਆਣ ਮਿਲਦੇ, ਉਹ ਜਦੋਂ ਹੁੰਦੀ ਆ ਗੁਰਾਂ ਦੀ। ਜਦ ਹੁੰਦੀ ਆ ਗੁਰਾਂ ਦੀ, ਗੁਰਾਂ ਦੀ ਕਿਰਪਾ, ਵਿਛੜੇ ਆਣ ਮਿਲ, ਹੁੰਦੀ ਆ ਗੁਰਾਂ ਦੀ ਕਿਰਪਾ, ਵਿਛੜੇ ਆਣ ਮਿਲਦੇ।
ਜੇ ਤਾਂ ਸਤਿਗੁਰ ਸੁਣੀਂਦਾ ਤੈਥੋਂ ਕੀ ਮੈਂ ਢੀਠ, ਵਿਛੜਿਆ ਮੇਲੇ ਪ੍ਰਭੂ। ਵਿਛੜਿਆ ਮੇਲੇ ਪ੍ਰਭੂ, ਹਰ ਦਰਗਹਿ ਕਾ ਬਟੀਟ, ਹਰ ਨਾਮ ਮੰਤਰ ਦੜਾਏਂਦਾ। ਹਰ ਨਾਮ ਮੰਤਰ ਦੜਾਏਂਦਾ, ਉਹ ਕੱਟੇ ਹਉਮੈ ਰੋਗ, ਨਾਨਕ ਸਤਿਗੁਰ ਤਿਨਾ ਮਿਲਾਇਆ। ਪਿਆਰੇ ਜੀ ਉਹਨਾਂ ਨੂੰ ਸਤਿਗੁਰ ਆਣ ਮਿਲਦੇ, ਪਿਆਰੇ ਜੀ ਉਹਨਾਂ ਨੂੰ ਸਤਿਗੁਰ ਆਣ ਮਿਲਦੇ। ਪਿਆਰੇ ਜੀ ਉਹ ਜਿਨੀ ਧੁਰੋਂ ਪਿਆ ਸੰਜੋਗ, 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 ਧੁਰੋਂ ਪਿਆ ਸੰਜੋਗ, ਉਹਨਾਂ ਨੂੰ ਸਤਿਗੁਰੂ ਆਣ ਮਿਲ। ਪਿਆ ਸੰ ਉਹਨਾਂ ਨੂੰ ਸਤਿਗੁਰੂ ਆਣ ਮਿਲਦੇ।
ਮੈਨੂੰ ਯਾਦ ਆ Sant Ji ਮਹਾਰਾਜ ਨੇ ਪ੍ਰੇਮੇ ਕੋਹੜੇ ਦੀ ਸਾਖੀ ਛੇੜੀ, ਜਿਹਨੂੰ ਵਿਸਰ ਜਾ ਗੁਰਾਂ ਦੀ ਬਾਣੀ ਉਹ ਤਾਂ ਪੱਕੇ ਰੋਗੀ ਵਾਂਗ ਮਿਲ ਕੇ। ਇਸ ਤਰ੍ਹਾਂ ਗੁਰਾਂ ਦੀ ਉਹ ਪੱਕੇ ਰੋਗੀ ਵਾਂਗ ਮਿਲ ਕੇ। ਜੀਉ ਤਪਤ ਹੈ ਬਾਰੰਬਾਰ ਤਪ ਤਪ ਕਪ ਚੇਤਨ ਬਾਣੀ ਵਿਸਰ ਜਾਏ, ਜੀਉ ਪੱਕਾ ਰੋਗੀ ਵਿਲ ਲਾਏ। ਮਹਾਂਪੁਰਖਾਂ ਦਾ ਇੱਕ ਇੱਕ ਬਚਨ ਘਰ ਕਰਦਾ ਗਿਆ। ਮੇਰੀ ਸੁੱਤੀ ਆਤਮਾ ਨੇ ਆਖਿਆ, ਮਾਨਸਿਆਂ ਤੂੰ ਆਪਣੀ ਮੰਜ਼ਿਲ ਤੇ ਪਹੁੰਚ ਗਿਆ। ਮਨ ਮੋਹ ਲਿਆ ਪ੍ਰੀਤਮਾ ਮੇਰਾ, ਮਿੱਠੇ ਮਿੱਠੇ ਬੋਲ ਬੋਲ ਤੇ ਪ੍ਰੀਤਮਾ ਮਿੱਠਾ ਮਿੱਠਾ ਬੋਲ ਬੋਲ ਕੇ ਮਨ ਮੋਹ ਲਿਆ ਪ੍ਰੀਤਮਾ। ਮਨ ਮੋਹ ਲਿਆ ਪ੍ਰੀਤਮਾ ਮੇਰਾ, ਪ੍ਰੀਤਮਾ ਮੇਰਾ, ਮਿੱਠਾ ਮਿੱਠਾ ਬੋਲ ਬੋਲ ਬੋਲਿਆ ਪ੍ਰੀਤਮਾ, ਉਹ ਮਿੱਠਾ ਮਿੱਠਾ ਬੋਲ ਬੋਲ ਕੇ।
ਤੂੰ ਮਹਾਂਪੁਰਸ਼ਾਂ ਦਾ ਪਹਿਲਾ ਦੀਵਾਨ ਸੁਣ ਕੇ ਮਨ ਨੂੰ ਇੰਝ ਮਹਿਸੂਸ ਆ ਵੀ ਆਪਣੀ ਮੰਜ਼ਿਲ ਤੇ ਪਹੁੰਚ ਗਏ ਹਾਂ। ਪਹਿਲੇ ਦਿਨ ਤਾਂ ਮਹਾਂਪੁਰਸ਼ਾਂ ਨਾਲ ਕੋਈ ਬਚਨ ਬਿਲਾਸ ਨਹੀਂ ਹੋ ਸਕਿਆ, ਬੇਨਤੀ ਨਹੀਂ ਕਰ ਸਕੇ। ਰਾੜਾ Sahib ਮਹਾਂਪੁਰਸ਼ਾਂ ਦੇ ਸਥਾਨ ਤੇ ਰਹੇ। ਦੂਜੇ ਦਿਨ ਦਸ ਤੋਂ ਬਾਰਾਂ ਵਜੇ ਤੱਕ ਮਹਾਂਪੁਰਖਾਂ ਦੀ ਕੁਰਸੀ ਲੱਗਦੀ ਸੀ। Guru ਕੀ ਸੰਗਤ ਮਾਫ ਕਰਨਾ, ਰੁਲ ਜਾਂਦੀ ਜਿੰਦੜੀ ਐ ਜੇ ਨਾ ਮਿਲਦਾ ਜਗਤ ਵਿੱਚ ਸਾਧੂ। ਜਾਂਦੀ ਜਿੰਦੜੀ ਐ ਜੇ ਨਾ ਮਿਲਦਾ ਜਗਤ ਵਿੱਚ ਸਾਧੂ, ਰੁਲ ਜਾਂਦੀ ਜਿੰਦੜੀ ਐ ਜੇ ਨਾ। ਮਹਾਂਪੁਰਖਾਂ ਦੀ ਸੰਗਤ ਤੋਂ ਬਿਨਾਂ ਨਾ ਕੁਝ ਕਿਸੇ ਦਾ ਕਦੀ ਬਣਿਆ ਤੇ ਨਾ ਬਣ ਹੀ ਸਕਦਾ। ਇੱਕ Sant ਮਹਾਤਮਾ ਨੇ ਚਾਬੀ ਤੋਂ ਬਿਨਾਂ ਕਦੇ ਤਾਲਾ ਖੁੱਲਿਆ ਨਹੀਂ ਕਰਦਾ। ਅਨਹਦ ਬਾਣੀ ਪੂੰਜੀ, ਸੰਤਨ ਹੱਥ ਰਾਖੀ ਕੁੰਜੀ। ਦੂਸਰੇ ਦਿਨ ਮਹਾਂਪੁਰਸ਼ ਕੁਰਸੀ ਤੇ ਬੈਠੇ ਸਨ। ਗੱਲ ਬਹੁਤ ਲੰਬੀ ਚੌੜੀ, ਇੱਧਰ ਨਾ ਜਾਈਏ। ਮੈਂ ਪਿਛਲੀ ਵਾਰੀ ਵੀ ਇੱਕ ਵਾਰੀ Kirtan 'ਚ ਬੇਨਤੀ ਕੀਤੀ ਸੀ। ਉਸ ਜ਼ਮਾਨੇ 'ਚ ਸੰਤਾਲੀ ਬਾਣੀਆਂ ਮੂੰਹ ਜ਼ਬਾਨੀ ਕੰਠ ਸਨ ਤੇ ਬੜਾ ਮਾਣ ਹੁੰਦਾ ਕਈ ਵਾਰੀ ਮੈਨੂੰ ਇੰਨੀ ਬਾਣੀ ਯਾਦ ਹੈ ਜੀ। ਅਸੀਂ ਪਿੰਡਾਂ 'ਚ ਵੀ ਜਾਂਦੇ ਹਾਂ ਜੀ, ਮੇਰੀ ਬਾਣੀ ਬੜੀ ਸ਼ੁੱਧ ਹੈ, ਕਈ ਵਾਰੀ ਕਹਿ ਦਿੰਦੇ ਹਾਂ। ਕਰ Guru ਕੀ ਸੰਗਤ ਹੋਰ ਵੀ ਕਈ ਪ੍ਰੇਮੀ ਸਨ ਜਿਹੜੇ ਮਹਾਂਪੁਰਸ਼ਾਂ ਦੇ ਅੰਦਰ ਚਰਨਾਂ ਵਿੱਚ ਬੈਠੇ ਸਨ। Sant ਜੀ ਮਹਾਰਾਜ ਕੋਈ simran ਦੀਆਂ ਜੁਗਤੀਆਂ ਸਮਝਾਇਆ ਕਰਦੇ ਸਨ। ਦਾਸ ਅੱਗੇ ਵਧਿਆ, ਮੈਨੂੰ ਕਹਿੰਦੇ ਕਾਕਾ ਕੀ ਕਰਦਾ? ਮੈਂ ਕਿਹਾ ਜੀ ਸੰਤਾਲੀਆਂ ਬਾਣੀਆਂ ਨੂੰ ਨਿਤਨੇਮ ਕਰਦਾ ਔਰ ਮਹੀਨੇ ਦੇ ਵਿੱਚ ਦੋ Guru Granth Sahib ਦੇ ਸਹਿਜ ਪਾਠਾਂ ਦਾ ਭੋਗ ਵੀ ਪਾਉਂਦਾ। Sant ਚੁੱਪ ਕਰਕੇ ਦੋ ਕੁ ਮਿੰਟ ਬਾਅਦ ਲੱਗੇ ਕਹਿਣ, ਕਾਕਾ ਅਜੇ ਤੇ ਤੁਰਿਆ ਵੀ ਨਹੀਂ। Khalsa ਜੀ, ਆ ਮਿਲਣਾ ਕਰਤਾਰ ਨੂੰ ਸਤਿਗੁਰ ਨੂੰ ਭਾਲੀ ਪਹਿਲਾਂ, ਮਿਲਣਾ ਕਰਤਾਰ ਨੂੰ ਸਤਿਗੁਰ ਨੂੰ ਭਾਲੀ ਪਹਿਲਾਂ, ਮਿਲਣਾ ਕਰਤਾਰ, ਮਿਲਣਾ ਕਰਤਾਰ ਨੂੰ ਸਤਿਗੁਰ ਨੂੰ ਭਾਲੀ, ਮਿਲਣਾ ਕਰਤਾਰ ਨੂੰ ਓਏ ਸਤਿਗੁਰ ਨੂੰ ਭਾਲੀ ਪਹਿਲਾਂ।
ਮਿਲੇ ਦੀ ਸੰਗਤੀ ਕਦੀ ਅੰਨੇ ਨੂੰ ਅੰਨਾ ਰਾਹ ਨਹੀਂ ਵਿਖਾ ਸਕਿਆ ਕਰਦਾ, ਕਦੇ ਅਨਪੜ੍ਹ ਨੂੰ ਅਨਪੜ੍ਹ ਵਿੱਦਿਆ ਦਾਨ ਨਹੀਂ ਦੇ ਸਕਦਾ। ਮਿਲਿਆ ਹੋਇਆ ਵਿਅਕਤੀ ਹੀ ਮਿਲੀ ਹੋਈ ਕੋਈ ਹਸਤੀ ਪਰਮੇਸ਼ਰ ਨਾਲ ਮਿਲਾ ਸਕਦੀ ਹੈ। ਮੁੱਕਦੀ ਗੱਲ ਕੀ, ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ, Baba ਜੀ ਕਰੋ ਕਿਰਪਾ। ਅੱਗੇ ਵੀ ਇੱਕ ਵਾਰੀ ਗੱਲ ਚੱਲੀ ਸੀ, ਦਾਸ ਨੇ ਬੇਨਤੀ ਕੀਤੀ, ਮਹਾਰਾਜ ਪਰਮੇਸ਼ਰ ਦੀ ਚੌਵੀ ਘੰਟੇ ਖੁਸ਼ੀ ਕਿਵੇਂ ਮਿਲ ਸਕਦੀ? ਕਹਿੰਦਾ ਚੌਵੀ ਘੰਟੇ ਜੁੜੇ ਰਹੋ, ਕਿੰਨੀ ਕੁ ਚਾਹੀਦੀ ਆ? ਜੇ ਅੱਠੋਂ ਪਹਿਰ ਖੁਸ਼ੀ ਚਾਹੀਦੀ ਤਾਂ ਅੱਠੋਂ ਪਹਿਰ ਜੁੜੇ ਰਹੋ। ਬੁੱਲੇ ਸ਼ਾਹ ਨੇ ਲਿਖਿਆ, ਇਸ਼ਕ ਜਿਨ੍ਹਾਂ ਦੇ ਪੇਸ਼ ਪੈ ਗਿਆ, ਘਰ ਦੇ ਕੰਮੋਂ ਗਈਆਂ, ਤਣਨਾ ਬੁਣਨਾ ਖੂਹ 'ਚ ਪੈ ਗਿਆ, ਨਾਲੇ ਪੈ ਗਈਆਂ ਵਹੀਆਂ। Guru ਕ੍ਰਿਸ਼ਨ ਸਤਪੁਰਸ਼ਾਂ ਦੀ ਸੰਗਤ ਨੇ ਸਮਾਂ ਬੀਤਦਾ ਤੁਰਿਆ ਜਾਂਦਾ ਸੀ, ਮੈਂ ਬਹੁਤੀ ਦੂਰ ਨਾ ਜਾਵਾਂ। ਇੱਕ ਦਿਨ ਮਹਾਂਪੁਰਖ ਕੁਰਸੀ ਤੇ ਬੈਠੇ ਸਨ, ਕਹਿੰਦੇ ਮਾਨਸਿਆ ਉਸ ਘੜੀ ਤੇ ਪੁੱਜਿਆ ਤੂੰ ਜਿਸ ਘੜੀ 'ਚ ਅਸੀਂ ਅੱਗੇ ਜਾਣ ਦੀਆਂ ਤਿਆਰੀਆਂ ਕਰਕੇ ਬੈਠੇ ਹਾਂ। Khalsa ਦੀ ਜਾਣ ਤੋਂ ਬਾਅਦ ਪਤਾ ਲੱਗਦਾ, ਸਤਪੁਰਸ਼ਾਂ ਦੇ ਜਾਣ ਤੋਂ ਬਾਅਦ। ਅਸੀਂ ਦਮਦਮਾ Sahib ਗਏ, ਆਪਣੇ ਬਠਿੰਡਾ Sahib, ਬਠਿੰਡੇ ਦਮਦਮਾ Sahib ਗਏ, ਉਹ ਉਹ ਗਾਗਰ ਅਜੇ ਵੀ ਹੈ, ਦੇਗ ਅਜੇ ਵੀ ਹੈ, ਜਿਹਦੇ ਵਿੱਚ ਨੌ ਮਣ ਬਾਸਮਤੀ ਦੇ ਪੱਕੇ ਚੌਲ ਰਿੱਝਦੇ ਸਨ Baba ਅਤਰ Singh ਮਾਰ ਦੇ ਜ਼ਮਾਨੇ 'ਚ। ਅਸੀਂ ਉਹਨੂੰ ਪੁੱਛਿਆ ਵੀ Baba ਜੀ ਇਹ ਦੁਬਾਰਾ ਵੀ ਚੜ੍ਹੀ ਹੈ ਕਦੇ? ਨੌ ਮਣ ਪੱਕੀ ਬਾਸਮਤੀ ਦੇ ਪੱਕੇ ਚੌਲ ਇੱਕਦਮ ਰਿੱਝਦੇ ਸਨ। ਉਹਦੇ ਤੇ ਸੇਵਾਦਾਰ ਨੂੰ ਪੁੱਛਿਆ ਵੀ Baba ਜੀ ਤੋਂ ਬਾਅਦ ਦੁਬਾਰਾ ਵੀ ਚੜ੍ਹਾਈ ਆ? ਉਹ ਕਹਿੰਦੇ ਦੁਬਾਰਾ ਤਾਂ ਨਹੀਂ ਚੜ੍ਹਾਈ, ਕਹਿੰਦੇ ਨੇ ਆਪੇ ਆਉਣਗੇ ਤੇ ਆਪੇ ਹੀ ਚੜਾਉਣਗੇ। ਇਹ ਕਮਾਈਆਂ ਹੁੰਦੀਆਂ ਨੇ ਸਤਪੁਰਸ਼ਾਂ ਦੀਆਂ। ਐ ਨਹੀਂ ਤਨੀ ਮਹਾਂਪੁਰਖ ਸਨ ਬਹੱਤਰ ਤੋਂ ਲੈ ਕੇ ਜੰਨਾ ਵੀ Kirtan ਸੁਣ। ਜੇ ਕਿਤੇ ਪਹਿਲਾਂ ਜਥੇ ਵਾਲਿਆਂ ਨੇ Kirtan ਕਰਨਾ ਤੇ ਕਹਿਣਾ ਨਹੀਂ, ਇਹ ਇਹੋ ਜਿਹੇ ਸ਼ਬਦ ਪੜ੍ਹਿਆ ਕਰੋ। ਜਿਹਦੇ ਦਰ ਤੇ ਝੂਲਦੇ ਹਾਥੀ, ਜਿਹਦੇ ਦਰ ਤੇ ਦਰ ਝੂਲਦੇ ਹਾਥੀ, ਤੁਰ ਗਏ ਰਾਵਣ ਵਰਗੇ ਪਿਆਰਿਓ ਪਿਆਰਿਓ, ਉਹ ਤੁਰ ਗਏ ਰਾਵਣ ਵਰਗੇ ਜਿਹਦੇ ਦਰ ਤੇ।
ਕਹਾਂ ਭਇਓ ਦਰਬੰਦ ਹਾਥੀ ਤੇ ਰਾਵਣ ਕਰ ਦਿਆ ਨਾ ਬਾਤੀ। ਇਉਂ Sant ਜੀ ਆਪ ਵੀ ਬੜੇ ਵਿਰਾਗ ਦੇ ਵਿੱਚ Guru ਕੀ ਸੰਤ ਅਖੀਰਲਾ ਸਮਾਂ ਵੇਖਣ ਵਾਲਾ ਸੀ। ਜਦੋਂ ਕੋਈ ਪ੍ਰੇਮੀ ਚੜ੍ਹਾਈ ਕਰ ਜਾਂਦਾ, ਸ਼ਰਧਾਲੂ Baba ਜੀ ਫਲਾਣਾ ਚੜ੍ਹਾਈ ਕਰ ਗਿਆ, ਉਹ ਕਹਿੰਦੇ ਮੈਂ ਕਿਉਂ ਨਾ ਤੁਰ ਗਿਆ ਉਹਦੀ ਥਾਂ ਤੇ। ਇੰਨਾ ਚਾਅ ਸੀ ਉਹਨਾਂ ਨੂੰ ਜਾਣ ਦਾ। ਇੱਕ ਦਿਨ ਬਚਨ ਕਰਦੇ ਕਰਦੇ ਲੱਗੇ ਕਹਿਣ ਵੀ ਬੜਾ ਸਮਾਂ ਹੋ ਗਿਆ ਇਸ ਮਾਤ ਲੋਕ ਦੀ ਧਰਤੀ ਤੇ ਆਇਆਂ ਨੂੰ, ਆਪਣਾ ਘਰ ਆਪਣਾ ਹੀ ਹੁੰਦਾ, ਮਾਫ ਕਰਨਾ Guru ਕੀ ਸੰਗਤ, ਬਹੁਤ ਸਮਾਂ ਹੋ ਗਿਆ ਆਪਣੇ ਪਿਤਾ ਪਰਮੇਸ਼ਰ ਤੋਂ ਦੂਰ ਹੋਇਆਂ ਨੂੰ, ਆਪਣਾ ਘਰ ਆਪਣਾ ਹੀ ਹੁੰਦਾ, ਹੁਣ ਆਪਣੇ ਘਰ ਚੱਲੀਏ। ਇਹੋ ਜਿਹੇ ਬਚਨ ਕਰਿਆ ਕਰਦੇ ਸਨ Khalsa ਜੀ। ਖੈਰ Sant ਜੀ ਮਹਾਰਾਜ ਜਿਨ੍ਹਾਂ ਦੇ ਬਾਰੇ ਹੁਣ ਤੁਹਾਨੂੰ ਕੀ ਕੀ ਦੱਸੀਏ, ਪਰ ਇੰਨਾ ਹੀ ਕਿਹਾ ਜਾ ਸਕਦਾ Guru ਕੀ ਸੰਗਤ, ਜਦੋਂ ਉਹ ਪਟਿਆਲੇ ਹੁਣ ਕੱਲ੍ਹ ਦਾ ਦੀਵਾਨ ਹੈ ਉੱਥੇ, ਉੱਥੇ ਦੀ ਰਾਜਪੁਰਾ ਕਲੋਨੀ 'ਚ ਉਹ, ਉਹ ਅਖੀਰਲਾ ਹੀ ਦੀਵਾਨ ਸੀ, ਅਖੀਰਲੇ ਦੀਵਾਨ ਦਾ ਮਹਾਂਪੁਰਖਾਂ ਦਾ ਉੱਥੇ ਦਾ ਇਹ ਸ਼ਬਦ ਸੀ। ਭਇਆ ਪੁਰਾਣਾ ਚੋਲਾ ਜੀ ਦਿਨ ਥੋੜੇ ਰਹਿ ਗਏ, ਭਇਆ ਪੁਰਾਣਾ ਚੋਲਾ ਜੀ ਦਿਨ ਥੋੜੇ ਰਹਿ ਗਏ, ਭਇਆ ਪੁਰਾਣਾ ਭਇਆ ਪੁਰਾਣਾ ਚੋਲਾ ਜੀ ਦਿਨ ਥੋੜੇ ਰਹਿ ਗਏ, ਭਇਆ ਪੁਰਾਣਾ ਚੋਲਾ ਜੀ ਦਿਨ ਥੋੜੇ ਰਹਿ ਗਏ, ਭਇਆ ਪੁਰਾਣਾ। ਇੱਥੋਂ ਮਹਾਂਪੁਰਸ਼ ਰਾੜਾ Sahib, ਰਾੜਾ Sahib ਤੋਂ ਦਬਲਾਨ, ਦਬਲਾਨ ਤੋਂ ਫਿਰ ਰਾੜਾ Sahib. ਇੱਥੋਂ ਇੰਗਲੈਂਡ ਦੀਆਂ ਤਿਆਰੀਆਂ ਨੇ। ਛੋਟੇ Sant ਜੀ ਨੇ ਰੋਕਿਆ ਵੀ ਤੁਸੀਂ ਅੱਗੇ ਜਾਏ ਹੁਣ ਨਾ ਜਾਓ। Sant ਜੀ ਲੱਗੇ ਕਹਿਣ ਮੇਰਾ ਵਾਅਦਾ ਰਿਹਾ ਜੀ, ਹੁਣ ਮੈਂ ਜਾਵਾਂਗਾ, ਨਾ ਮੈਂ ਕਦੀ ਆਵਾਂਗਾ ਤੇ ਨਾ ਫਿਰ ਮੁੜ ਕੇ ਜਾਵਾਂਗਾ। ਇਹੋ ਜਿਹੇ ਕੋਈ ਬਚਨ ਸਨ। ਫਿਰ ਜਥੇਦਾਰ ਨੇ ਆਖਿਆ Baba ਜੀ ਸਾਡੀ ਸੰਪਰਦਾ 'ਚ ਸਾਰੇ ਸਾਧੂ ਦੱਸ ਕੇ ਜਾਂਦੇ ਰਹਿਣ। Sant ਕਹਿੰਦੇ ਜਥੇਦਾਰਾ ਅੱਗੇ ਜਾਨਾਂ ਤਗੜੀਆਂ ਹੁੰਦੀਆਂ ਸਨ, ਲੋਕੀ ਵਿਛੋੜੇ ਸਹਿ ਜਿਆ ਕਰਦੇ ਸਨ, ਹੁਣ ਦੱਸ ਕੇ ਜਾਣ ਦਾ ਸਮਾਂ ਨਹੀਂ। ਫਿਰ ਆਖਿਆ Baba ਜੀ ਇੱਥੇ ਸਰੀਰ ਦਾ ਤਿਆਗ ਕਰ ਦਿਓ ਜੇ ਸੱਚਖੰਡ ਜਾਣਾ ਤੇ। ਕਹਿੰਦੇ ਇੱਥੇ ਰਾੜਾ Sahib ਜੇ ਅਸੀਂ ਸਰੀਰ ਤਿਆਗ ਦਈਏ ਨਾ, ਆੜੀ ਰਾੜੇ ਵਾਲੀ ਨਹਿਰ ਹੈ, ਕਹਿੰਦਾ ਸ਼ਰਧਾਲੂ ਛਾਲਾਂ ਮਾਰ ਮਾਰ ਕੇ ਮਰ ਜਾਣਗੇ, ਕਹਿੰਦੇ ਵਿਛੋੜੇ 'ਚ, ਕਹਿੰਦੇ ਲਾਸ਼ਾਂ ਨਾ ਪੂਰੀ ਜਾਏਗੀ। Khalsa ਜੀ ਮੁੱਕ ਦੀ ਗੱਲ ਕੀ, ਉੱਨੀ ਸੌ ਪੰਜ, ਪੰਜ ਅਗਸਤ ਉੱਨੀ ਸੌ ਪੰਜ ਨੂੰ ਇੱਕ Guru ਕੀ ਸੰਗਤ ਰੱਬੀ ਜੋਤ ਸੰਸਾਰ ਦਾ ਉਧਾਰ ਕਰਨ ਵਾਸਤੇ ਇਸ ਮਾਤ ਲੋਕ ਦੀ ਧਰਤੀ ਤੋਂ ਆਈ ਸੀ। Baba ਕਰਮ Singh ਹੋਤੀ ਮਰਦਾਨ ਦੀ ਸੰਪਰਦਾ ਦਾ ਇਹ ਟਿਮ ਟਮਾਉਂਦਾ ਸੂਰਜ Guru ਕੀ ਸੰਗਤ ਕੁਝ ਮਤ ਅਲੋਪ ਹੁੰਦਾ ਜਾਪਦਾ। Sant ਜੀ ਮਹਾਰਾਜ ਨੌ ਮਾਘ ਨੂੰ ਸੰਤ ਬਾਬਾ ਅਤਰ Singh ਮਹਾਰਾਜ ਦੀ ਬਰਸੀ ਸੀ। ਅੱਠ ਮਾਘ ਦੀ ਰਾਤ ਨੂੰ ਸੰਤਾਂ ਨੇ ਧਾਰਨਾ ਪੜ੍ਹੀ Kirtan ਦੇ ਵਿੱਚ, ਧੰਨ ਜੋਬਨ ਫੁੱਲਾਂ ਦੀਆਂ ਵਾੜੀਆਂ, ਇਹ ਖਿੜੀਆਂ ਨਹੀਂ ਸਦਾ ਰਹਿਣੀਆਂ। Sant ਜੀ ਰਮਜ਼ਾਂ ਛੱਡੀ ਜਾਂਦੇ ਸਨ। ਬਚਨ ਕਰਦੇ ਕਰਦੇ ਲੱਗੇ ਕਹਿਣ, ਕਹਿਣ ਲੱਗੇ ਸਾਧ ਸੰਗਤ ਆਉਂਦੇ ਸਾਲ ਦੀਆਂ ਰਜਾਈਆਂ ਦਾ ਨਿੱਘ ਕੋਈ ਮਾਂ ਦਾ ਪੁੱਤ ਵਿਰਲਾ ਹੀ ਮਾਣੂਗਾ। ਖੈਰ Sant ਜੀ ਛੱਬੀ ਅਗਸਤ ਨੂੰ ਚਲੇ ਗਏ, ਸਿਆਲ ਤਾਂ ਅੱਗੇ ਆਉਣਾ ਕੀ ਸੀ। ਇਧਰੋਂ Baba ਜੀ ਦਾ ਇੱਥੋਂ Guru ਕੀ ਸੰਗਤ ਇੰਗਲੈਂਡ ਨੂੰ ਜਦੋਂ ਗਏ ਨੇ, ਉੱਥੇ ਮਾਫ ਕਰਨਾ Guru ਕੀ ਸੰਗਤ ਇੱਥੇ ਉਦੋਂ ਪਾਲਮਪੁਰ ਹਵਾਈ ਅੱਡਾ ਹੁੰਦਾ ਸੀ ਜਹਾਜ਼ਾਂ ਦਾ, ਅੱਜ ਕੱਲ੍ਹ ਤਾਂ ਇੰਦਰਾ ਗਾਂਧੀ ਏਅਰਪੋਰਟ ਆ ਗਿਆ। ਇੱਥੇ Guru ਕੀ ਸੰਗਤ ਖੈਰ ਬਹੁਤ ਸਮਾਂ ਆਗਿਆ ਨਹੀਂ ਦੇ ਰਿਹਾ। ਇੱਥੋਂ ਮਹਾਰਾਜ ਜਦੋਂ ਲੱਗੇ ਇੰਟਰ ਕਰਨ ਏਅਰਪੋਰਟ ਦੇ ਅੰਦਰ, ਤਾਂ Baba ਜੀ ਨੇ ਜਾਣ ਸਮੇਂ ਇੱਕ ਇੱਕ ਬਚਨ ਕਿਹਾ ਸੀ, ਕਹਿੰਦੇ ਸ਼ਬਦ ਮਿਲਾਵਾ ਹੋ ਤਾਂ ਦੇਹ ਮਿਲਾਵਾ ਨਾ ਹੈ। ਜਿਹੜੇ ਸਾਡੇ ਬਚਨਾਂ ਨਾਲ ਜੁੜੇ ਨੇ ਅਸੀਂ ਉਹਨਾਂ ਦੇ ਅੰਗ ਸੰਗ ਰਹਾਂਗੇ, ਜਿਹੜੇ ਬਚਨਾਂ ਨੂੰ ਟੁੱਟੇ ਨੇ ਮਾਫ ਕਰਨਾ ਉਹਨਾਂ ਨਾਲ, ਜਿਹੜੇ ਬਚਨਾਂ ਨੂੰ ਛੱਡ ਦੇਣਗੇ ਸਰੀਰ ਦਾ ਮਿਲਾਪ ਤਾਂ ਹੋਣਾ ਨਹੀਂ, ਉਹਨਾਂ ਦੀ ਪ੍ਰੀਤੀ ਵੀ ਇੱਥੇ ਤੱਕ ਹੀ ਆ। ਮੁੱਕ ਦੀ ਗੱਲ ਕਿ Guru ਕੀ ਸੰਗਤ ਇੱਥੋਂ Sant ਮਹਾਰਾਜ ਜੀ ਦਾ ਜਾਣਦੇ ਨੇ ਜਿਨ੍ਹਾਂ ਨੂੰ ਲੱਗੀਆਂ ਨੇ, ਕੋਈ ਅੰਦਰ ਬਹਿ ਕੇ ਰੋ ਲੈਂਦਾ, ਕੋਈ ਇਕੱਲਾ ਬਹਿ ਕੇ ਰੋ ਲੈਂਦਾ, ਕੋਈ ਕਿੱਦਾਂ ਕਿਸ ਤਰ੍ਹਾਂ ਜ਼ਿੰਦਗੀ ਦਾ ਸਮਾਂ ਪਾਸ ਕਰਦਾ। ਜੀਵਨ ਦਾ ਚੌਂਤੀ ਵਰ੍ਹੇ ਮਹਾਂਪੁਰਸ਼ਾਂ ਦੇ ਜਾਣ ਤੋਂ ਬਾਅਦ ਇਸੇ ਗੱਲ ਨੂੰ ਦੇਖਦਿਆਂ ਨਿਕਲ ਗਏ ਵੀ ਕੋਈ ਹੋਰ ਮਹਾਂਪੁਰਸ਼ ਵੀ ਇਹੋ ਜਿਹਾ ਆਊਗਾ ਜ਼ਿੰਦਗੀ 'ਚ। ਮਾਫ ਕਰਨਾ Guru ਕੀ ਸੰਗਤ ਬੜੀ ਬੜੀ ਦੂਰ ਤੱਕ ਗਏ ਆ, ਉਸ ਸਥਾਨ 'ਤੇ ਵੀ ਗਏ ਆ ਜਿੱਥੇ ਮਹਾਂਪੁਰਸ਼ਾਂ ਨੇ ਸਰੀਰ ਦਾ ਤਿਆਗ ਕੀਤਾ ਸੀ।